ਜਿੰਨਾ ਸਾਨੂੰ ਗੁਰੂ ਨਾਲ ਪਿਆਰ ਹੈ, ਓਨਾ ਬਾਣੀ ਨਾਲ ਪਿਆਰ ਹੈ। ਬਾਣੀ ਦੇ ਇੱਕ ਇੱਕ ਸ਼ਬਦ ਨਾਲ ਓਨਾ ਹੀ ਪਿਆਰ ਹੈ। ਤੇ ਉਹ ਬਾਣੀ ਕਿਉਂ ਖੰਡਿਤ ਕੀਤੀ? ਨੁਕਸਾਨ ਦੱਸਣ ਕੀ ਉਹ ਬਾਣੀ ਦਾ ਸੀ? ਰੋਡ ਤੇ ਨਹੀਂ ਸੀ, ਹਟ ਕੇ ਦਸ ਫੁੱਟ, ਕਈ ਫੁੱਟ ਦਾ ਉੱਥੋਂ ਹਟ ਕੇ ਸੀ। ਉਹ ਇੱਕ ਰਾਤ ਵਿੱਚ ਕੀ ਹੋਣ ਲੱਗਾ ਸੀ? ਕੋਈ ਤੂਫਾਨ ਆਉਣ ਲੱਗਾ ਸੀ? ਸਾਡੀ ਬਾਣੀ ਦਾ ਬਹੁਤ ਜ਼ਿਆਦਾ ਅਪਮਾਨ ਹੋਇਆ ਹੈ। ਉਹਦੇ ਤੇ ਸਾਡੇ ਜ਼ਖਮਾਂ ਤੇ ਕੋਈ ਮਲਮ ਲਾਏਗਾ ਕਿ ਨਹੀਂ ਲਾਏਗਾ? ਕਿ ਜ਼ਾਲਮ ਸਰਕਾਰ ਐਵੇਂ ਜ਼ੁਲਮ ਕਰਦੀ ਰਹੇਗੀ?
ਖਨੌਰੀ ਮੋਰਚੇ ਦੇ ਉੱਪਰ ਚੱਲ ਰਹੇ ਅਖੰਡ ਜਾਪ ਨੂੰ ਪੁਲਿਸ ਨੇ ਜਬਰੀ ਕਿਸ ਤਰੀਕੇ ਦੇ ਨਾਲ ਚੁਕਵਾਇਆ ਔਰ ਉੱਥੇ ਚੱਲ ਰਿਹਾ ਅਖੰਡ ਜਾਪ ਜਿਹੜਾ ਉਸ ਦੀ ਬੇਅਦਬੀ ਹੋਈ। ਉਸ ਤੋਂ ਬਾਅਦ ਕਿਸਾਨ ਜਿਹੜੇ ਨੇ ਜਾਂ ਉਸ ਵਕਤ ਮੌਕੇ ਤੇ ਤਾਬਿਆ ਤੇ ਬੈਠੀ ਬੀਬੀ ਦਲਜੀਤ ਕੌਰ ਅੱਜ ਗੁਹਾਰ ਲਗਾ ਰਹੀ ਹੈ ਔਰ ਅਕਾਲ ਤਖਤ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਣਾ ਹੈ। ਤਾਂ ਸਾਡੇ ਨਾਲ ਨੇ। ਅਸਲ 'ਚ ਹੋਇਆ ਕੀ ਸੀ ਉਸ ਦਿਨ, ਜਦੋਂ ਰਾਤ ਦਾ ਕਿੰਨਾ ਸਮਾਂ ਸੀ, ਤੁਹਾਡੀ ਡਿਊਟੀ ਸੀ, ਹੋਇਆ ਕੀ ਸੀ?
ਅੱਠ ਵਜੇ ਮੈਂ ਡਿਊਟੀ ਤੇ ਬੈਠੀ ਸੀ ਜੀ, ਤੇ ਲਗਭਗ ਸਾਢੇ ਅੱਠ ਤੇ ਟਾਈਮ ਬਾਹਰ ਮਤਲਬ ਲਾਠੀਆਂ ਲੂਟੀਆਂ ਵੱਜਣ ਦੀ ਆਵਾਜ਼ ਆ ਰਹੀ ਸੀ। ਮਤਲਬ ਮੈਂ ਸੋਚਿਆ ਪਤਾ ਨਹੀਂ ਕੀ ਹੋ ਰਿਹਾ, ਬਾਹਰ ਆਵਾਜ਼ ਕਾਹਦੀ ਆ ਰਹੀ ਹੈ। ਤੇ ਇੰਨੇ ਨੂੰ ਦੇਖ ਹਾਲੀ ਸੋਚ ਹੀ ਰਹੀ ਸੀ, ਮੈਂ ਬਾਹਰ ਦੇਖ ਰਹੀ, ਇੰਨੇ ਨੂੰ ਲੇਡੀ ਪੁਲਿਸ ਸਾਹਮਣੇ ਖੜੀ ਦਿਖਾਈ ਦਿੱਤੀ ਮੈਨੂੰ, ਸ਼ੈੱਡ ਦੇ ਬਾਹਰ ਖੜੀ ਦੇਖਿਆ ਦਿਖਾਈ ਦਿੱਤੀ। ਤੇ ਫਿਰ ਉਸ ਤੋਂ ਬਾਅਦ ਫਿਰ ਆਏ ਨੇ, ਮੈਨੂੰ ਕਹਿੰਦੇ ਨੇ ਉੱਠੋ ਉੱਠੋ ਡਿਊਟੀ ਤੇ ਉੱਠੋ ਉੱਠੋ ਵੀ ਜਾਣਾ। ਤੇ ਮੈਂ ਮੈਂ ਫਿਰ ਉੱਠ ਕੇ ਇੱਕ ਪੁਲਿਸ ਮੈਨੂੰ ਆਫੀਸਰ ਸੀ ਕੋਈ, ਕਿਉਂਕਿ ਵਾਹਵਾ ਸਟਾਰ ਸਟੂਰ ਲਗਾਏ ਹੋਏ ਸੀ, ਤੇ ਮੈਂ ਰਿਕੁਐਸਟ ਕੀਤੀ, ਮੈਂ ਕਿਹਾ ਸਰ ਜੀ ਇਹ ਤੇ ਅਖੰਡ ਜਾਪ ਚੱਲ ਰਿਹਾ ਹੈ ਤੇ ਇਹਨੂੰ ਤੁਸੀਂ ਕਿਵੇਂ ਵਿੱਚ ਕਿਸ ਤਰ੍ਹਾਂ ਬੰਦ ਹੋ ਸਕਦਾ ਹੈ? ਹੈਂ ਇਸ ਪਾਠ ਨੂੰ ਤਾਂ ਵਾਸਤੇ ਗੜਿਆਂ ਦੀ ਮਾਰ ਨਹੀਂ ਰੋਕ ਸਕੀ, ਇਸ ਪਾਠ ਨੂੰ ਇੱਕ ਮਿੰਟ ਲਈ ਹਨੇਰੀ ਦੀ ਬੁਛਾ ਹਨੇਰੀ ਦੇ ਉਹ ਨਹੀਂ ਹਨੇਰੀ ਦੇ ਬੁੱਲੇ ਨਹੀਂ ਰੋਕ ਸਕੇ, ਇਸ ਪਾਠ ਨੂੰ ਵਾਸਤੇ ਮੀਂਹ ਦੀਆਂ ਮੀਂਹ ਨਹੀਂ ਰੋਕ ਸਕਿਆ, ਗੜਿਆਂ ਦੀ ਮਾਰ ਨਹੀਂ ਰੋਕ ਸਕੀ, ਹੈਂ ਇੰਨੀ ਠੰਡ ਧੁੰਦ ਨਹੀਂ ਰੋਕ ਸਕੀ, ਤੇ ਤੁਸੀਂ ਇੱਕਦਮ ਕਿਵੇਂ ਇਹਨੂੰ ਖਤਮ ਕਰੋਗੇ? ਐਵੇਂ ਕਿਵੇਂ ਖੰਡਿਤ ਅਖੰਡ AkhandJaap ਕੀ AkhandJaap ਜਿਹੜਾ ਚੱਲ ਰਿਹਾ ਉਸ ਖੰਡਿਤ ਕਿਵੇਂ ਕਰੋਗੇ?
ਫਿਰ ਕੀ ਉਹਨਾਂ ਦਾ ਉਹਨਾਂ ਦਾ ਕੀ ਕਹਿਣਾ ਸੀਗਾ?
ਇਹ ਅਖੰਡ AkhandJaap ਚੱਲ ਰਿਹਾ, ਖੰਡਿਤ ਕਿਵੇਂ ਕਰੋਗੇ? ਮੈਂ ਕਿਹਾ ਇਹ ਨਹੀਂ ਠੀਕ ਨਹੀਂ ਹੈਗਾ ਹੈਗਾ ਇਸ ਨਾਲ ਸਾਡੇ ਹਾਰਟ ਬਹੁਤ ਘਾਇਲ ਹੋਣਗੇ, ਦੁਖੀ ਹੋਣਗੇ। ਹੁਣ ਵੀ ਅਜੇ ਤੱਕ ਵੀ ਇੰਨੇ ਦਿਨ, ਤਿੰਨ ਚਾਰ ਦਿਨ ਹੋ ਗਏ ਨੇ, ਸਾਡਾ ਮਨ ਬਹੁਤ ਦੁਖੀ ਹੈ, ਬਹੁਤ ਹਰਟਿਡ ਹੈ।
ਕਿੰਨੇ ਕੁ ਲੋਕ ਸੀਗੇ ਉੱਥੇ, ਪੁਲਿਸ ਵਾਲੇ ਕਿੰਨੇ ਕੁ ਮੁਲਾਜ਼ਮ ਸੀਗੇ?
ਬਹੁਤ ਕੋਈ ਗਿਣਤੀ ਨਹੀਂ ਸੀ, ਗਿਣਤੀ ਨਹੀਂ ਸੀ ਇੰਨੀ, ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ। ਤੇ ਉਹ ਤੇ
ਤੇ ਫਿਰ ਉਸ ਤੋਂ ਬਾਅਦ ਇਹ ਵੀ ਤੁਸੀਂ ਦੱਸਿਆ ਵੀ ਕਹਿੰਦੇ ਉਹਨਾਂ ਦੇ ਸ਼ਰਾਬ ਸ਼ਰੂਬ ਪੀਤੀ ਹੋਈ ਸੀ, ਨਸ਼ਾ ਕੀਤਾ।
ਹਾਂ ਬਿਲਕੁਲ ਬਿਲਕੁਲ ਨਸ਼ਾ ਕਰ ਰੱਖੇ ਸਭ ਨੇ, ਤਾਂ ਨਹੀਂ ਟੋਟਲੀ ਤੇ ਮੈਂ ਨਹੀਂ ਕਹਿ ਸਕਦੀ, ਬਸ ਮਤਲਬ ਕਰ ਰੱਖਿਆ ਸੀ, ਕੁਛ ਨੇ ਕਰ ਰੱਖਿਆ ਬਹੁਤ ਸਾਰੇ, ਕਿਉਂਕਿ ਸਮੈਲ ਆ ਰਹੀ ਸੀ ਔਰ ਚਿਹਰੇ ਤੋਂ ਪਤਾ ਕਿਉਂ ਨਹੀਂ ਲੱਗਦਾ?
ਤੇ ਤੁਹਾਨੂੰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਨਸ਼ਾ ਕੀਤਾ?
ਇੱਕ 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 ਆਮ ਆਮ ਸਹੀ ਬੰਦਾ ਦੀ ਤੇ ਆਵਾਜ਼ ਵਿੱਚ ਕੋਈ ਨਹੀਂ ਫਰਕ ਹੁੰਦਾ, ਦੇਖਣ ਵਿੱਚ ਸ਼ਕਲ ਵਿੱਚ ਸਭ ਕੁਝ ਦਾ ਫਰਕ ਹੁੰਦਾ। ਔਰ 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 ਸਮੈਲ ਵੀ ਹਟਾ ਉੱਥੋਂ।
ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਜਬਰੀ ਉੱਥੋਂ ਉਠਾਇਆ ਗਿਆ?
ਫਿਰ ਮੈਂ ਉਹ ਜਿੱਥੇ ਗੁਰੂ ਮਹਾਰਾਜ ਦੀ ਤਾਬਿਆ ਉੱਚੀ ਰੱਖੀ ਹੋਈ ਸੀ ਨਾ, ਉੱਥੇ ਬਾਹਰ ਜਿੱਥੇ ਮਤਲਬ ਸੇਵਾਦਾਰ ਬੈਠਦੇ ਨੇ, ਸੇਵਾਦਾਰ ਬੈਠੇ ਸੀ ਚਾਰ ਪੰਜ ਉਸ ਟਾਈਮ ਹੀ ਹੈਗੇ ਸੀ। ਤੇ ਜਿਹੜਾ ਇੱਕ ਦੇਗ ਪ੍ਰਸ਼ਾਦ ਵਰਤਾਉਂਦਾ, ਹਰ ਟਾਈਮ ਚੌਵੀ ਘੰਟੇ ਡਿਊਟੀ ਹੁੰਦੀ ਹੈ, ਜਿਵੇਂ ਅਖੰਡ ਦਾ ਉੱਥੇ ਜਾਪ ਤੇ ਡਿਊਟੀ ਹੁੰਦੀ ਹੈ ਨਾ ਪਾਠ ਪੜ੍ਹਨ ਦੀ, ਤੇ ਐਵੇਂ ਦੇਗ ਵਾਲੇ ਬੰਦੇ ਦੀ ਵੀ ਉੱਥੇ ਪੂਰਾ ਟਾਈਮ ਚੌਵੀ ਘੰਟੇ ਡਿਊਟੀ ਹੁੰਦੀ ਹੈ।
ਤੇ ਉਹਨੇ ਕਿਸੇ ਨੂੰ ਬੁਲਾਉਣਾ ਹੈ ਜਾਂ ਕੋਈ ਐਮਰਜੈਂਸੀ ਹੋ ਗਈ ਹੈ ਤੇ ਮਤਲਬ ਇੱਕ ਨੂੰ ਉਠਾ ਕੇ ਇਹ ਉਹ ਦੂਜੇ ਨੂੰ ਸ਼ੁਰੂ ਕਰਦਾ ਤੇ ਤਾਂ ਪਹਿਲੇ ਵਾਲਾ ਬੈਠਾ ਹੋਇਆ ਉੱਠਦਾ। ਇਹ ਤਾਂ ਤੁਸੀਂ ਜਾਣਦੇ ਹੀ ਹੋਵੋਗੇ ਵੀ ਅਖੰਡ ਜਾਪ ਜਿਹੜਾ ਹੋਵੇ ਤੇ ਇੱਕ ਨੂੰ ਬਿਠਾ ਕੇ ਤਾਂ ਦੂਜੇ ਨੇ ਉੱਠਣਾ ਹੁੰਦਾ।
ਤੇ ਲੜੀਵਾਰ ਕਿੰਨਵਾਂ ਪਾਠ ਸੀਗਾ ਹੁਣ ਅਖੰਡ ਜਾਪ ਜਿਹੜਾ?
ਪਾਠ ਜੀ ਇਹ ਮਤਲਬ ਹੈਗਾ ਸੀ ਸਤਵੰਜਾ ਸਤਵੰਜਾ ਪਾਠ ਸੀ।
ਸਤਵੰਜਵਾਂ। ਤੇ ਫਿਰ ਹੁਣ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕੀ ਮੰਗ ਕਰਦੇ ਹੋ, ਜਿਹੜਾ ਮੰਗ ਪੱਤਰ ਤੁਸੀਂ ਦਿੱਤਾ?
ਅਸੀਂ ਇਹ ਕਰਨੇ ਆ ਵੀ ਅਸੀਂ ਇਹ ਹੀ ਕਰਨੇ ਆ, ਇਹ ਸਾਡੇ ਘਾਇਲ ਦਿਲਾਂ ਨੂੰ ਕੋਈ ਕੋਈ ਮਲਮ ਲੱਗੇਗੀ ਕਿ ਨਹੀਂ ਲੱਗੇਗੀ, ਕਿ ਅਸੀਂ ਐਵੇਂ ਸਾਡੇ ਸਾਡੀ ਬਾਣੀ ਦਾ ਬਹੁਤ ਜ਼ਿਆਦਾ ਅਪਮਾਨ ਹੋਇਆ ਹੈ, ਉਹਦੇ ਤੇ ਸਾਡੇ ਜ਼ਖਮਾਂ ਤੇ ਕੋਈ ਮਲਮ ਲਾਏਗਾ ਕਿ ਨਹੀਂ ਲਾਏਗਾ, ਕਿ ਜ਼ਾਲਮ ਸਰਕਾਰ ਐਵੇਂ ਜ਼ੁਲਮ ਕਰਦੀ ਰਹੇਗੀ। ਸਾਡੇ ਬਜ਼ੁਰਗ ਪਝੱਤਰ ਸਾਲ ਹੋ ਗਏ ਨੇ, ਅਜੇ ਵੀ ਸੰਤਾਲੀ ਦੀਆਂ ਘਟਨਾਵਾਂ ਸੁਣਾ ਸੁਣਾ ਕੇ ਰੋਂਦੇ ਨੇ ਵੀ ਅਸੀਂ ਐਂ ਉਜੜੇ, ਐਵੇਂ ਫਿਰ ਸਾਡੇ ਬਣੇ ਬਣਾਏ ਘਰਾਂ ਨੂੰ ਹੁਣ ਵੀ ਹੁਣ ਵੀ ਉਵੇਂ ਉਜਾੜੇ ਨੇ ਜ਼ਾਲਮ ਪਖੰਡੀ ਸਰਕਾਰ ਨੇ, ਉਵੇਂ ਘਰ ਉਜਾੜੇ ਨੇ। ਬੜੇ ਕਿੰਨੇ ਸਾਰੇ ਅਮੀਰ ਲੋਕ ਤਾਂ ਨਹੀਂ ਜਿਹੜੇ ਉੱਥੇ ਬੈਠੇ, ਉੱਥੇ ਟਰਾਲੀਆਂ 'ਚ ਬੈਠੇ ਹੋਏ ਸੀ ਜਾਂ ਜਿਨ੍ਹਾਂ ਨੇ ਉਹ ਮੋਰਚੇ 'ਤੇ ਆਏ ਹੋਏ ਸੀ। ਗਰੀਬ ਵੀ ਬਹੁਤ ਹੈਗੇ ਨੇ ਜਿਨ੍ਹਾਂ ਨੂੰ ਇੱਕ ਤਨ ਦਾ ਕੱਪੜਾ ਲੈਣਾ ਵੀ ਇੰਨਾ ਔਖਾ ਹੈ, ਹੈਂ ਉਹਨਾਂ ਨੂੰ ਫਿਰ ਉਜਾੜ ਕੇ ਫਿਰ ਸੰਤਾਲੀ ਯਾਦ ਦਵਾ ਦਿੱਤੀ ਹੈ। ਸਾਡੇ ਬਜ਼ੁਰਗ ਪਝੱਤਰ ਅੱਸੀ ਸਾਲ ਹੋ ਚੱਲੇ ਨੇ, ਅਜੇ ਵੀ ਰੋਂਦੇ ਨੇ ਉਹ ਘਟਨਾਵਾਂ ਸੰਤਾਲੀ ਵਾਲੀਆਂ ਸੁਣਾ ਕੇ। ਅਸੀਂ ਵੀ ਆਪਣੇ ਬੱਚਿਆਂ ਦੇ ਸਾਹਮਣੇ ਐਵੇਂ ਰੋਂਦੇ ਰਹਾਂਗੇ ਕਿ ਸਾਡਾ ਐਸਾ ਕੋਈ ਸਾਡੇ ਜ਼ਖਮਾਂ 'ਤੇ ਮਲਮ ਲੱਗੇਗੀ। ਇੱਕ ਇੱਕ ਇਹ ਹੈਂ ਸਰਕਾਰਾਂ ਨੂੰ ਮੰਨਦੇ, ਜ਼ਾਲਮ ਸਰਕਾਰਾਂ ਨੂੰ, ਝੂਠੀਆਂ ਨੂੰ, ਮਕਾਰੀ ਸਰਕਾਰਾਂ ਨੂੰ ਮੰਨਦੇ ਹਾਂ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਇਹਨੂੰ?
ਅਖੰਡ ਅਖੰਡ ਜਾਪ ਨੂੰ ਖੰਡਿਤ ਕੀਤਾ ਹੈ ਬਹੁਤ ਜ਼ਿਆਦਾ। ਬਾਣੀ ਬਾਣੀ ਗੁਰੂ ਸਾਨੂੰ ਬਾਣੀ ਗੁਰੂ ਗੁਰੂ ਹੈ ਬਾਣੀ, ਜਿੰਨਾ ਸਾਨੂੰ ਗੁਰੂ ਨਾਲ ਪਿਆਰ ਹੈ ਓਨਾ ਬਾਣੀ ਨਾਲ ਪਿਆਰ ਹੈ। ਬਾਣੀ ਦੇ ਇੱਕ ਇੱਕ ਸ਼ਬਦ ਨਾਲ ਓਨਾ ਹੀ ਪਿਆਰ ਹੈ। ਤੇ ਉਹ ਬਾਣੀ ਕਿਉਂ ਖੰਡਿਤ ਕੀਤੀ? ਨੁਕਸਾਨ ਦੱਸਣ ਕੀ ਉਹ ਬਾਣੀ ਦਾ ਸੀ? ਉਹ ਰੋਡ 'ਤੇ ਨਹੀਂ ਸੀ, ਹਟ ਕੇ ਦਸ ਫੁੱਟ ਕਈ ਫੁੱਟ ਦਾ ਉੱਥੋਂ ਹਟ ਕੇ ਸੀ। ਉਹ ਇੱਕ ਰਾਤ ਵਿੱਚ ਕੀ ਹੋਣ ਲੱਗਾ ਸੀ? ਕੋਈ ਤੂਫਾਨ ਆਉਣ ਲੱਗਾ ਸੀ, ਹੈਂ ਕੋਈ ਦੁਨੀਆ ਪਲਟਣ ਲੱਗੀ ਸੀ ਜਿਹੜੀ ਉਹਨੂੰ ਰਾਤੋਂ ਰਾਤ ਚੁਕਾ ਦਿੱਤਾ। ਸਵੇਰ ਵੀ ਹੋ ਸਕਦੀ ਸੀ।
ਤੇ ਤੁਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਵੀ ਸਵੇਰ ਹੋ ਜੂਗੀ ਜਾਂ ਸਵੇਰੇ ਇੱਥੋਂ ਚੁਕਾ ਲਿਓ, ਫਿਰ ਜਦੋਂ ਭੋਗ ਪੈ ਜਾਊਗਾ?
ਮੈਂ ਉਹ ਮੈਂ ਮੈਂ ਤਾਂ ਦੁਹਾਈਆਂ ਪਾਉਂਦੀ ਰਹੀ। ਮੈਂ ਕਿਹਾ ਜਿੰਨੀ ਦੇਰ ਤੱਕ ਜਿਹੜੀ ਗੁਰੂ ਸਾਡੇ ਗ੍ਰੰਥ ਸਾਹਿਬ ਇੱਥੇ ਨੇ, ਅਸੀਂ ਨਹੀਂ ਇੱਥੋਂ ਹਿੱਲਣਾ। ਕਰ ਲਓ ਜੋ ਕਰਨਾ, ਸਾਡਾ ਜੀਵਨ ਮਰਨ ਇੱਥੇ ਹੀ ਹੈ, ਅਸੀਂ ਨਹੀਂ ਇੱਥੋਂ ਹਿੱਲਣਾ। ਫਿਰ ਧੱਕਾ ਕਰ ਰਹੇ ਸੀ, ਚੱਲੋ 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 ਚੱਲੋ।
ਪਰ ਪੁਲਿਸ ਵਾਲੇ ਤਾਂ ਕਹਿੰਦੇ ਸੀ ਅਸੀਂ ਪਿਆਰ ਦੇ ਨਾਲ ਸਭ ਨੂੰ ਉੱਥੋਂ ਲੈ ਕੇ ਗਏ, ਉਠਾਇਆ, ਪਰ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਰੀਕੇ।
ਪਿਆਰ ਕੀ ਹੋ ਗਿਆ ਜਦੋਂ ਅਸੀਂ ਨਹੀਂ ਸੀ ਜਾਣਾ ਚਾਹੁੰਦੇ ਇੱਥੋਂ, ਅਸੀਂ ਅਸੀਂ ਅਖੰਡ ਜਾਪ ਕਰਕੇ ਸੰਪੂਰਨ ਕਰਕੇ ਫਿਰ ਚੱਲਾਂਗੇ, ਤੇ ਪਿਆਰ ਹੋ ਗਿਆ ਵੀ ਸਾਡਾ ਵਿੱਚ ਖੰਡਿਤ ਕਰਵਾ ਕੇ ਤੁਰ ਪਏ।
ਬਿਲਕੁਲ, ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਣਾ ਹੈ ਔਰ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਕਰਦੇ ਆ, ਕਿਸ ਤਰੀਕੇ ਦੇ ਨਾਲ ਤਲਬ ਕੀਤਾ ਜਾਂਦਾ ਜਥੇਦਾਰ ਵੱਲੋਂ ਜਾਂ ਕੀ ਕੁਝ ਤਸਵੀਰ ਨਿਕਲਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।